ਸਾਂਝਾ ਅਧਿਆਪਕ ਮੋਰਚਾ ਵੱਲੋਂ ਅੱਜ ਡਿਪਟੀ ਕਮਿਸ਼ਨਰ ਦਫ਼ਤਰ ਦੇ ਗੇਟ ਦੇ ਸਾਹਮਣੇ ਸਿੱਖਿਆ ਮੰਤਰੀ ਅਤੇ ਪੰਜਾਬ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਡਿਪਟੀ ਕਮਿਸ਼ਨਰ ਦਫ਼ਤਰ ਦੇ ਗੇਟ ਤੱਕ ਅਰਥੀ ਮਾਰਚ ਕੱਢਿਆ ਗਿਆ ਅਤੇ ਇਸ ਤੋਂ ਬਾਅਦ ਡਿਪਟੀ ਕਮਿਸ਼ਨਰ ਦੇ ਗੇਟ ਦੇ ਬਾਹਰ ਪੰਜਾਬ ਸਰਕਾਰ ਅਤੇ ਸਿੱਖਿਆ ਮੰਤਰੀ ਦਾ ਪੁਤਲਾ ਫੂਕ ਪ੍ਰਦਰਸ਼ਨ ਕੀਤਾ, ਜਿਸ ਬਾਰੇ ਜਾਣਕਾਰੀ ਦਿੰਦੇ ਹੋਏ ਦੁਪਿੰਦਰ ਅਭੁੰਨ, ਕਵਿੰਦਰ ਗਰੋਵਰ, ਪਰਮਜੀਤ ਸਿੰਘ ਸ਼ੇਰੋਵਾਲੀਆ ਅਤੇ ਹੋਰ ਵੱਖ-ਵੱਖ ਅਧਿਆਪਕਾਂ ਨੇ ਦੱਸਿਆ ਕਿ ਸਿੱਖਿਆ ਮੰਤਰੀ, ਪੰਜਾਬ ਸਰਕਾਰ ਅਤੇ ਮੁੱਖ ਮੰਤਰੀ ਸੱਤਾ ਵਿੱਚ ਆਉਣ ਤੋਂ ਪਹਿਲਾਂ ਵੱਡੀਆਂ ਵੱਡੀਆਂ ਗੱਲਾਂ ਕਰਦੇ ਸਨ, ਪਰ ਸੱਤਾ ਵਿੱਚ ਆ ਕੇ ਮੁਲਾਜ਼ਮਾਂ ਦਾ ਸ਼ੋਸ਼ਣ ਕਰ ਰਹੇ ਹਨ, ਮੰਨੀਆਂ ਹੋਈਆਂ ਮੰਗਾਂ ਲਾਗੂ ਨਹੀਂ ਕਰ ਰਹੇ, ਮੀਟਿੰਗਾਂ ਨਹੀਂ ਦੇ ਰਹੇ, ਪੁਰਾਣੀ ਪੈਨਸ਼ਨ ਨਹੀਂ ਬਹਾਲ ਕਰ ਰਹੇ, ਕੱਚੇ ਮੁਲਾਜ਼ਮਾਂ ਨੂੰ ਪੱਕੇ ਨਹੀਂ ਕਰ ਰਹੇ, ਕੰਟਰੈਕਟ ਸਿਸਟਮ ਨੂੰ ਬੰਦ ਨਹੀਂ ਕਰ ਰਹੇ। ਇਸ ਕਰਕੇ ਰੋਸ ਕੀਤਾ ਗਿਆ ਹੈ ਅਤੇ ਜੇਕਰ ਮੰਗਾਂ ਜੋ ਪਹਿਲਾਂ ਕਈ ਵਾਰ ਮੰਨ ਲਈਆਂ ਗਈਆਂ ਹਨ, ਸਰਕਾਰ ਵੱਲੋਂ ਲਾਗੂ ਨਾ ਕੀਤੀਆਂ ਗਈਆਂ, ਤਾਂ ਸੰਘਰਸ਼ ਨੂੰ ਤਿੱਖਾ ਕਰਕੇ ਪੰਜਾਬ ਸਰਕਾਰ ਵੱਲ ਸੇਧ ਦਿੱਤਾ ਜਾਵੇਗਾ ਅਤੇ ਜਿਸ ਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੋਵੇਗੀ। ਇੱਥੇ ਬੋਲਦੇ ਹੋਰ ਆਗੂਆਂ ਨੇ ਕੜੇ ਸ਼ਬਦਾਂ ਵਿੱਚ ਕੀ ਕੀ ਕਿਹਾ ਅਤੇ ਅਗਲੀ ਰਣਨੀਤੀ ਕਿਸ ਤਰ੍ਹਾਂ ਉਲੀਕੀ ਜਾ ਰਹੀ ਹੈ ਕਿ ਪੰਜਾਬ ਵਿੱਚ ਕਿਸੇ ਵੀ ਮੰਤਰੀ ਨੂੰ ਨਹੀਂ ਬੋਲਣ ਦਿੱਤਾ ਜਾਏਗਾ ਅਤੇ ਉਹਨਾਂ ਦਾ ਘਿਰਾਓ ਕੀਤਾ ਜਾਏਗਾ। ਹੋਰ ਕੀ ਕਹਿਣਾ ਹੈ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਸਿੱਖਿਆ ਮੰਤਰੀ ਮੁਰਦਾਬਾਦ। ਥੋੜਾ ਥੋੜਾ ਪਿੱਛੇ ਹੋ ਜਾਓ ਯਾਰ। ਇੱਥੇ ਖੜੋ ਸਾਥੀਓ, ਖੜ ਜਾਓ ਇੱਕ ਵਾਰ। ਜਿੰਨਾ ਚਿਰ ਆਪਣਾ ਪ੍ਰੋਗਰਾਮ ਪੂਰਾ ਨਹੀਂ ਹੁੰਦਾ, ਓਨਾ ਚਿਰ ਕਿਸੇ ਹੁਣ ਕੋਈ ਵਹੀਕਲ ਬਾਹਰ ਨਾ ਜਾਵੇ। ਪੰਜਾਬ ਸਰਕਾਰ ਮੁਰਦਾਬਾਦ।
ਅੱਜ ਧਰਨਾ ਲਾਇਆ ਗਿਆ ਜੀ, ਕੀ ਲੋੜ ਲੱਗੀ?
ਇਹ ਧਰਨਾ ਜੋ ਅੱਜ ਲਾਇਆ ਜੀ, ਸਮੂਹ ਅਧਿਆਪਕ ਜਥੇਬੰਦੀਆਂ ਜ਼ਿਲ੍ਹਾ ਫਾਜ਼ਿਲਕਾ ਵੱਲੋਂ ਲਗਾਇਆ ਗਿਆ ਹੈ। ਪਿੱਛੇ ਜਿਹੇ ਸਿੱਖਿਆ ਮੰਤਰੀ ਸਾਹਿਬ ਨਾਲ ਇੱਕ ਮੀਟਿੰਗ ਹੋਈ ਸੀ ਜਥੇਬੰਦੀਆਂ ਦੀ, ਜਿਹਦੇ ਵਿੱਚ ਜਥੇਬੰਦੀਆਂ ਵੱਲੋਂ ਇਹ ਮੰਗ ਰੱਖੀ ਗਈ ਸੀ ਕਿ ਜੋ ਪੀਟੀਆਈ ਅਧਿਆਪਕ ਹੈ ਸਾਡੇ, ਉਹਨਾਂ ਦੇ ਪੇ ਰਿਵੀਜ਼ਨ ਕਰ ਰਹੀ ਹੈ ਸਰਕਾਰ, ਉਹਨਾਂ ਦੇ ਪੇ ਘਟਾ ਰਹੀ ਹੈ। ਇਸ ਤੋਂ ਇਲਾਵਾ ਜਿਹੜੇ ਸਾਡੇ ਦਫ਼ਤਰੀ ਕਾਮੇ ਹੈ, ਉਹਨਾਂ ਨੂੰ ਪੱਕੇ ਕਰਨ ਦੀ ਗੱਲ ਸੀ ਅਤੇ ਜੋ ਸਾਡੀਆਂ ਪ੍ਰਾਇਮਰੀ ਤੋਂ ਮਾਸਟਰ ਕੇਡਰ ਦੀਆਂ ਪ੍ਰਮੋਸ਼ਨਾਂ ਹੋਈਆਂ, ਉਹਦੇ ਲਈ ਸਮੂਹ ਸਕੂਲਾਂ ਵਿੱਚ ਜੋ ਖਾਲੀ ਅਸਾਮੀਆਂ ਹੈ, ਉਹਨਾਂ ਤੇ ਸਟੇਸ਼ਨ ਸ਼ੋਅ ਕਰਨ ਦੀ ਗੱਲ ਸੀ, ਪਰ ਸਿੱਖਿਆ ਮੰਤਰੀ ਸਾਹਿਬ ਸਾਰੀਆਂ ਗੱਲਾਂ ਤੋਂ ਭੱਜ ਗਏ। ਮਿਡਲ ਸਕੂਲ ਸਿੱਖਿਆ ਮੰਤਰੀ ਸਾਹਿਬ ਕਹਿੰਦੇ ਵੀ ਅਸੀਂ ਬੰਦ ਕਰ ਦੇਣੇ ਆ। ਜੇ ਮਿਡਲ ਸਕੂਲ ਬੰਦ ਹੁੰਦੇ ਆ ਤਾਂ ਸਾਡੇ ਜਿਹੜੇ ਪਿੰਡਾਂ ਦੇ ਗਰੀਬ ਬੱਚੇ ਹੈ, ਉਹਨਾਂ ਦੇ ਹੱਥਾਂ 'ਚੋਂ ਇਹਨਾਂ ਨੇ ਸਿੱਖਿਆ ਖੋਹਣ ਵਾਲਾ ਕੰਮ ਕਰਨਾ ਹੈ, ਕਿਉਂਕਿ ਜੇ ਮਿਡਲ ਸਕੂਲ ਪਿੰਡ ਛੋਟੇ ਵਿੱਚ ਨਾ ਹੋਊਗਾ ਤਾਂ ਉੱਥੋਂ ਦੀਆਂ ਖਾਸ ਕਰਕੇ ਜਿਹੜੀਆਂ ਬੱਚੀਆਂ ਹੈ, ਉਹ ਨੇੜੇ ਕਿਤੇ ਵੀ ਹੋਰ ਸਕੂਲ 'ਚ ਪੜ੍ਹਾਈ ਨਹੀਂ ਕਰ ਸਕਦੀਆਂ, ਉਹ ਪੜ੍ਹਾਈ ਤੋਂ ਵਾਂਝੀਆਂ ਹੋ ਜਾਣਗੀਆਂ। ਅਸੀਂ ਇਸ ਕਰਕੇ ਜੋ ਸਿੱਖਿਆ ਮੰਤਰੀ ਸਾਡੀ ਮੀਟਿੰਗ 'ਚੋਂ ਗੱਲ ਕਰਨ ਤੋਂ ਭੱਜੇ ਆ, ਉਸ ਦੇ ਖਿਲਾਫ ਅੱਜ ਅਸੀਂ ਧਰਨਾ ਲਾਇਆ ਹੈ। ਜੇ ਇਹ ਸਰਕਾਰ ਤੇ ਸਿੱਖਿਆ ਮੰਤਰੀ ਇਹਨਾਂ ਮੀਟਿੰਗਾਂ ਨੂੰ ਦੁਬਾਰੇ ਸ਼ੁਰੂ ਨਹੀਂ ਕਰਦੇ ਅਤੇ ਸਾਡੀਆਂ ਗੱਲਾਂ ਨਹੀਂ ਮੰਨਦੇ, ਤਾਂ ਇਹ ਜੋ ਸੰਘਰਸ਼ ਆ ਹੋਰ ਵੀ ਬਹੁਤ ਵੱਡੇ ਰੂਪ ਦਾ ਵਿੱਚ ਅਸੀਂ ਕਰਾਂਗੇ। ਪੰਜਾਬ ਲੈਵਲ ਤੇ ਧਰਨੇ, ਰੈਲੀਆਂ ਜੋ ਵੀ ਕਰਨੇ ਪਏ ਅਸੀਂ ਕਰਾਂਗੇ, ਅਸੀਂ ਪਿੱਛੇ ਨਹੀਂ ਹਟਾਂਗੇ।
ਮੁੱਖ ਮੰਤਰੀ ਸਾਹਿਬ ਜੋ ਕਿਸਾਨਾਂ ਦੇ ਬਾਰੇ ਗੱਲ ਕਰਦੇ ਆ ਵੀ ਕੇਂਦਰ ਸਰਕਾਰ ਉਹਨਾਂ ਨਾਲ ਬਹਿ ਕੇ ਗੱਲ ਕਰੇ, ਮਸਲੇ ਹੱਲ ਕਰੇ, ਪਰ ਆਪ ਕਿਸੇ ਵੀ ਮੀਟਿੰਗ 'ਚੋਂ ਹਾਜ਼ਰ ਨਹੀਂ ਹੁੰਦੇ, ਕਿਤੇ ਵੀ ਗੱਲ ਨਹੀਂ ਕਰਕੇ ਰਾਜੀ। ਦੂਜਿਆਂ ਨੂੰ ਨਸੀਹਤਾਂ ਦੇਣੀਆਂ ਸਾਡੇ ਮੁੱਖ ਮੰਤਰੀ ਸਾਹਿਬ ਛੱਡਣ ਤੇ ਆਪ ਖੁਦ ਮੀਟਿੰਗਾਂ 'ਚ ਬੈਠ ਕੇ ਸਾਰਿਆਂ ਵਰਗਾਂ ਦੇ ਮਸਲੇ
ਹਾਂਜੀ, ਕੀ ਕਹਿਣਾ ਤੁਹਾਡਾ ਜੀ?
ਸਰ ਵੇਖੋ, ਇਹ ਧਰਨਿਆਂ ਚੋਂ ਨਿਕਲੀ ਸਰਕਾਰ ਅੱਜ ਧਰਨਿਆਂ ਤੋਂ ਭੱਜਦੀ ਨਜ਼ਰ ਆ ਰਹੀ ਹੈ। ਸਿੱਖਿਆ ਮੰਤਰੀ ਹੈ, ਚਾਹੇ ਉਹ ਮੁੱਖ ਮੰਤਰੀ ਹੈ, ਮੁਲਾਜ਼ਮਾਂ ਨੂੰ ਮੀਟਿੰਗ ਦਿੰਦੇ ਆ ਤਾਂ ਮੀਟਿੰਗ ਕਰਨ ਤੋਂ ਇਹਨਾਂ ਨੂੰ ਇੰਨਾ ਡਰ ਲੱਗਦਾ ਹੈ ਵੀ ਇਹ ਮੀਟਿੰਗ ਵਾਲੇ ਦਿਨ ਤੋਂ ਇੱਕ ਦਿਨ ਪਹਿਲਾਂ ਮੁਲਾਜ਼ਮਾਂ ਨੂੰ ਇੱਕ ਚਿੱਠੀ ਭੇਜ ਕੇ ਕਹਿ ਦਿੰਦੇ ਕਿ ਇਹ ਮੀਟਿੰਗ ਪੋਸਟਪੋਨ ਕਰ ਦਿੱਤੀ ਗਈ ਹੈ। ਪੋਸਟਪੋਨ ਤਾਂ ਕੀ, ਮੁਲਾਜ਼ਮ ਹੁਣ ਇਹ ਗੱਲ ਸਮਝ ਚੁੱਕੇ ਇਹਨਾਂ ਦੀ ਕਿ ਇਹ ਮੀਟਿੰਗ ਕਰਨਾ ਹੀ ਨਹੀਂ ਚਾਹੁੰਦੇ, ਇਹ ਸਿਰਫ ਤੇ ਸਿਰਫ ਲਾਰਾ ਤੇ ਮਸ਼ਹੂਰੀ ਕਰਨਾ ਚਾਹੁੰਦੇ ਆ। ਇਹ ਸਰਕਾਰ ਜਿਹੜੀ ਹੈ, ਸਭ ਤੋਂ ਪਹਿਲਾਂ ਜਦੋਂ ਸਾਡੇ ਧਰਨਿਆਂ 'ਚ ਬਹਿ ਕੇ ਭਗਵੰਤ ਮਾਨ ਇੱਥੇ ਜਲਾਲਾਬਾਦ ਆਇਆ ਸੀ, ਜਦੋਂ ਇਹਨਾਂ ਦੀ ਸੱਤਾ ਨਹੀਂ ਸੀ ਤੇ ਇਹਨੇ ਸਾਡੇ ਨਾਲ ਵਾਅਦਾ ਕੀਤਾ ਸੀ, ਪੁਰਾਣੀ ਪੈਨਸ਼ਨ ਦਾ ਇੱਕ ਧਰਨਾ ਲੱਗਿਆ ਸੀ ਕਿ ਜਦੋਂ ਮੇਰੀ ਸਰਕਾਰ ਬਣ ਗਈ, ਪੁਰਾਣੀ ਪੈਨਸ਼ਨ ਤੁਹਾਡੀ ਲਾਗੂ ਕੀਤੀ ਜਾਊਗੀ। ਪਰ ਜਦੋਂ ਹੁਣ ਸਰਕਾਰ ਨੂੰ 3, 3.5 ਸਾਲ ਹੋ ਗਏ ਤੇ ਇੱਕ ਕੱਚਾ ਨੋਟੀਫਿਕੇਸ਼ਨ ਕਰਕੇ ਉਹਦੀ ਪਤਾ ਨਹੀਂ ਕਿੰਨੇ ਕਰੋੜਾਂ ਦੀ ਇਹਨਾਂ ਨੇ ਆਪਦੀ ਮਸ਼ਹੂਰੀ ਤਾਂ ਕਰ ਲਈ, ਪਰ ਪੰਜਾਬ ਵਿੱਚ ਉਸ ਪੈਨਸ਼ਨ ਦਾ ਅਜੇ ਤੱਕ ਨਾਮੋ ਨਿਸ਼ਾਨ ਜਾਰੀ ਨਹੀਂ ਹੋਇਆ।
ਜੇਕਰ ਮੰਗਾਂ ਹੁਣ ਸਰਕਾਰ ਨਹੀਂ ਮੰਨਦੀ, ਅਗਲਾ ਕਦਮ ਕੀ ਹੋਏਗਾ?
ਅਗਲਾ ਕੰਮ ਸਾਡਾ ਇਹੀ ਹੈ ਜੀ, ਤਿੱਖਾ ਸੰਘਰਸ਼। ਅਸੀਂ ਸਾਥੀਆਂ ਨੂੰ ਲਾਮਬੰਦ ਕਰਨਾ ਸ਼ੁਰੂ ਕਰ ਦਿੱਤਾ ਹੈ। ਇਹ ਸ਼ਹੀਦੀਆਂ ਦਾ ਦੌਰ ਅੱਜ ਹਫ਼ਤਾ ਚੱਲ ਰਿਹਾ ਹੈ। ਸਾਡੇ ਗੁਰੂਆਂ ਨੇ ਸਾਨੂੰ ਪ੍ਰੇਰਨਾ ਦਿੱਤੀ ਹੈ, ਜਦੋਂ ਵੀ ਸਾਡੇ ਤੇ ਕੋਈ ਜ਼ੁਲਮ ਕਰਦਾ ਤੇ ਅਸੀਂ ਉਹਦਾ ਡਟ ਕੇ ਸਾਹਮਣਾ ਕਰਦੇ ਹਾਂ। ਇਹ ਅਸੀਂ ਸ਼ੁਰੂ ਕਰ ਚੁੱਕੇ ਹਾਂ, ਤਹੱਈਆ ਕਰ ਲਿਆ ਵੀ ਸਰਕਾਰ ਕੋਲ ਵੀ 1.5, 2 ਸਾਲ ਰਹਿ ਗਏ ਤੇ ਸਾਡੇ ਕੋਲ ਵੀ ਮੰਗਾਂ ਮਨਾਉਣ ਲਈ 1.5, 2 ਸਾਲ ਰਹਿ ਗਏ। ਜੇ ਸਾਡੀਆਂ ਮੰਗਾਂ ਨਹੀਂ ਮੰਨਦੇ ਤੇ ਸੰਘਰਸ਼ ਹੋਰ ਤਿੱਖਾ ਕਰਕੇ ਇਹਨਾਂ ਨੂੰ ਘਰ ਵਿਖਾਇਆ ਜਾਊਗਾ ਵਾਪਸ।
ਤੁਹਾਡਾ ਸ਼ੁਭ ਨਾਮ ਜੀ? ਪੁਤਲਾ ਫੂਕ ਪ੍ਰਦਰਸ਼ਨ ਕੀਤਾ ਗਿਆ ਜੀ, ਕੀ ਲੋੜ ਪਈ ਜੀ?
ਹਾਂਜੀ, ਪਹਿਲੇ ਤਾਂ ਮੀਡੀਆ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡੀ ਕਵਰੇਜ ਕਰ ਰਹੇ ਹੋ, ਕਿਉਂਕਿ ਪੰਜਾਬ ਸਰਕਾਰ ਇਹ ਲਾਰਿਆਂ ਲਾ ਕੇ ਸਰਕਾਰ ਬਣੀ ਸੀ, ਵਾਅਦੇ ਇਹਨਾਂ ਨੇ ਕੀਤੇ ਸੀ ਪੰਜਾਬ ਦੇ ਲੋਕਾਂ ਨਾਲ। ਉਹ ਭਾਵੇਂ ਮੁਲਾਜ਼ਮ ਸਨ, ਭਾਵੇਂ ਕਿਸਾਨ ਸਨ, ਭਾਵੇਂ ਵਪਾਰੀ ਵਰਗ ਸੀ, ਭਾਵੇਂ ਮਜ਼ਦੂਰ ਵਰਗ ਸੀ, ਇਹਨਾਂ ਨੇ ਵਾਅਦੇ ਕੀਤੇ ਸੀ ਕਿ ਤੁਹਾਨੂੰ ਜਦੋਂ ਵੀ ਸਰਕਾਰ ਬਣੇਗੀ, ਇਹ ਹਰਾ ਪੈਨ ਜਿਹੜਾ ਮੇਰਾ ਮੁਲਾਜ਼ਮਾਂ ਦੇ ਹੱਕ ਵਿੱਚ ਚੱਲੂਗਾ, ਕੱਚੇ ਮੁਲਾਜ਼ਮਾਂ ਨੂੰ ਪੱਕਾ ਕੀਤਾ ਜਾਏਗਾ, ਪੁਰਾਣੀ ਪੈਨਸ਼ਨ ਬਹਾਲ ਕੀਤੀ ਜਾਵੇਗੀ, ਤੁਹਾਨੂੰ ਧਰਨੇ ਲਾਉਣ ਦੀ ਲੋੜ ਨਹੀਂ ਪਵੇਗੀ ਤੇ ਤੁਹਾਡੇ ਨਾਲ ਬੈਠ ਕੇ ਹੱਲ ਕੀਤੇ ਜਾਣਗੇ ਸਾਰੇ ਮਸਲੇ। ਪਰੰਤੂ ਮੁੱਖ ਮੰਤਰੀ ਤੇ ਸਿੱਖਿਆ ਮੰਤਰੀ ਅਨਪੜ੍ਹ ਤੋਂ ਵੀ ਮਾੜੇ ਹਨ, ਜਿਹੜੇ ਸਰਕਾਰ ਇਹਨਾਂ ਬਣਾਈ ਹੈ, ਪਰ ਇਹਨਾਂ ਨੂੰ ਸਰਕਾਰ ਚਲਾਉਣ ਦਾ ਕੋਈ ਪਤਾ ਨਹੀਂ। ਵਾਰ-ਵਾਰ ਮੀਟਿੰਗਾਂ ਦੇ ਕੇ, ਵਾਰ-ਵਾਰ ਮੀਟਿੰਗਾਂ ਦਾ ਸਮਾਂ ਬੰਨ੍ਹ ਕੇ ਅੱਗੇ ਕਰਦੇ ਰਹੇ ਹਨ। ਪਿਛਲੇ ਦਿਨਾਂ ਵਿੱਚ 19 ਦਸੰਬਰ ਨੂੰ ਪੰਜਾਬ ਦੇ ਸਾਂਝਾ ਅਧਿਆਪਕ ਮੋਰਚੇ ਤੇ ਹੋਰ ਜਥੇਬੰਦੀਆਂ ਨੇ ਇਹਨਾਂ ਮੀਟਿੰਗ ਕੀਤੀ ਕਿ ਜਿਹੜੀ ਤੁਹਾਡੀ ਪੀਟੀਆਈ ਜਾਂ ਆਰਟ ਐਂਡ ਕਰਾਫਟ ਦੀ ਪੇ ਰਿਵਾਈਜੇਸ਼ਨ, ਉਹਨਾਂ ਉੱਪਰ ਜਿਹੜੀ ਕੱਟ ਲਾਣੇ ਸੀ। ਤੇ ਜਦੋਂ ਉਹਨਾਂ ਨਾਲ ਗੱਲ ਚੱਲ ਰਹੀ ਸੀ, ਪੁਰਾਣੀ ਪੈਨਸ਼ਨ ਦੀ ਗੱਲ ਚੱਲ ਰਹੀ ਸੀ, ਤਾਂ ਜਿਹੜਾ ਸਿੱਖਿਆ ਮੰਤਰੀ, ਜਿਹੜਾ ਅਨਪੜ੍ਹ ਸਿੱਖਿਆ ਮੰਤਰੀ, ਜਿਹਨੂੰ ਸਮਝ ਨਹੀਂ ਲੱਗਦੀ, ਉਹ ਮੀਟਿੰਗ ਦੇ ਵਿੱਚੋਂ ਭੱਜ ਗਿਆ। ਉਹ ਜਥੇਬੰਦੀ ਨਾਲ ਗੱਲ ਕਰਨ ਨੂੰ ਤਿਆਰ ਨਹੀਂ ਸੀ। ਉਸ ਦੇ ਵਿਰੁੱਧ ਅੱਜ ਅਸੀਂ ਪੰਜਾਬ ਦੀਆਂ ਸਾਰੀਆਂ ਜਥੇਬੰਦੀਆਂ, ਈਵਨ ਕਿ ਸਾਡੇ ਫਾਜ਼ਿਲਕਾ ਜਿੰਨੀਆਂ ਮੁਲਾਜ਼ਮ ਜਥੇਬੰਦੀਆਂ, ਉਹਨਾਂ ਨੇ ਫੈਸਲਾ ਕੀਤਾ, ਪੰਜਾਬ ਦੇ ਵੱਲੋਂ ਤੋਂ ਮਿਲਿਆ ਪ੍ਰੋਗਰਾਮ ਉਸ ਲਾਗੂ ਕੀਤਾ ਕਿ ਇਸ ਮੁੱਖ ਮੰਤਰੀ ਤੇ ਸਿੱਖਿਆ ਮੰਤਰੀ ਨੂੰ ਦੱਸਿਆ ਜਾਵੇ, ਜੇ ਤੁਸੀਂ ਐਵੇਂ ਚੱਲੋਗੇ ਤਾਂ ਅਗਲੀ ਵਾਰ ਆ ਜਿਹੜੇ ਤੁਹਾਨੂੰ ਵੋਟਾਂ ਪਈਆਂ, ਇਹ ਵੋਟਾਂ ਨਹੀਂ ਪੈਣੀਆਂ, ਤੁਹਾਨੂੰ ਅਸੀਂ ਨੰਗਾ ਕਰਾਂਗੇ। ਅੱਜ ਤੱਕ ਇਤਿਹਾਸ ਹੈ ਪੰਜਾਬ ਦਾ, ਕੋਈ ਵੀ ਸਿੱਖਿਆ ਮੰਤਰੀ ਦੁਬਾਰਾ ਉਹ ਕੁਰਸੀ ਤੇ ਜਾਂ ਸੱਤਾ ਦੀ ਪੌੜੀਆਂ ਨਹੀਂ ਚੜ੍ਹਿਆ ਤੇ ਅਸੀਂ ਇਹਨਾਂ ਨੂੰ ਥੱਲੇ ਬਿਠਾਵਾਂਗੇ ਦਰੀਆਂ ਦੇ ਵਿੱਚ। ਧੰਨਵਾਦ ਜੀ।
ABN न्यूज चैनल देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।